ਸਤਿ ਸ੍ਰੀ ਅਕਾਲ ਜੀ, ਮੈਂ Doctor Mandeep Kaur, assistant professor Punjabi, Hansraj Mahila Mahavidyalaya. ਆਪ ਸਭ ਨਾਲ ਐਮ ਏ ਸੈਕਿੰਡ ਸਮੈਸਟਰ ਦੇ ਵਿਦਿਆਰਥੀਆਂ ਦੇ ਲਈ ਇੱਕ ਵਿਸ਼ਾ ਲੈ ਕੇ ਆਏ ਹਾਂ, ਜਿਹਦਾ ਨਾਮ ਹੈ ਸੱਭਿਆਚਾਰ ਦੇ ਸੋਮੇ। ਪੰਜਾਬੀ ਸੱਭਿਆਚਾਰ ਦੇ ਜਿਹੜੇ ਸੋਮੇ ਨੇ ਜਾਂ ਫਿਰ ਸੱਭਿਆਚਾਰ ਦੇ ਜਿਹੜੇ ਸੋਮੇ ਨੇ, ਉਹ ਸਾਨੂੰ ਕਿੱਥੋਂ ਕਿੱਥੋਂ ਪ੍ਰਾਪਤ ਹੁੰਦੇ ਆ, ਇਹਦੇ ਬਾਰੇ ਗੱਲਬਾਤ ਕਰਾਂਗੇ। ਇੱਥੇ ਅਸੀਂ ਕੇਂਦਰ ਦੇ ਵਿੱਚ ਪੰਜਾਬੀ ਸੱਭਿਆਚਾਰ ਨੂੰ ਲੈ ਕੇ ਚੱਲਾਂਗੇ। ਸੱਭਿਆਚਾਰ ਬੇਅੰਤ ਅੰਸ਼ਾਂ ਦਾ ਮਿਸ਼ਰਣ ਹੁੰਦਾ ਹੈ। ਇਹਦਾ ਹਰ ਅੰਸ਼ ਕਿਤੋਂ ਨਾ ਕਿਤੋਂ ਆਰੰਭ ਹੁੰਦਾ ਹੈ ਅਤੇ ਸੱਭਿਆਚਾਰਕ ਸਿਸਟਮ ਵਿੱਚ ਥਾਂ ਪਾ ਕੇ ਇਸ ਦੇ ਅਨੁਕੂਲ ਵਿਕਾਸ ਕਰਦਾ ਜਾਂਦਾ ਹੈ। ਹਰ ਅੰਸ਼ ਦੀ ਹੋਂਦ ਦਾ ਸੋਮਾ ਉਸਦਾ ਆਪਣਾ ਸੱਭਿਆਚਾਰ ਹੀ ਹੁੰਦਾ ਹੈ। ਇਸ ਦੇ ਸਿਸਟਮ ਦੇ ਅੰਦਰ ਇਹ ਅੰਸ਼ ਆਪਣੇ ਜਿਹੜੇ ਕੰਮ ਆ ਉਹ ਕਰਦਾ ਆ, ਟਾਈਮ ਨਾਲ ਨਿਭਾਉਂਦਾ ਆ, ਪਰ ਇਹ ਜ਼ਰੂਰੀ ਨਹੀਂ ਕਿ ਇਹ ਅੰਸ਼ ਆਪਣੇ ਸੱਭਿਆਚਾਰ ਦੀ ਹੀ ਸਿਰਜਣਾ ਹੋਵੇ। ਇਹ ਕਿਸੇ ਹੋਰ ਸੱਭਿਆਚਾਰ ਵਿੱਚੋਂ ਵੀ ਲਏ ਜਾ ਸਕਦੇ ਆ। ਇਸ ਦਾ ਪਤਾ ਸਾਨੂੰ ਕਿਵੇਂ ਪਤਾ ਲੱਗਦਾ ਆ? ਉਹ ਵੱਖਰੇ ਵੱਖਰੇ ਸਾਨੂੰ ਸੋਮੇ ਮਿਲਦੇ ਆ। ਕਈ ਵਾਰ ਅਸੀਂ ਤੁਲਨਾਤਮਕ ਦ੍ਰਿਸ਼ਟੀਕੋਣ ਤੋਂ, ਇਤਿਹਾਸਿਕ ਸੱਭਿਆਚਾਰਕ ਦ੍ਰਿਸ਼ਟੀਕੋਣ ਤੋਂ ਵਿਸ਼ਲੇਸ਼ਣ ਕਰਦੇ ਹਾਂ ਤਾਂ ਅਸੀਂ ਇਸ ਚੀਜ਼ ਦਾ ਅੰਦਾਜ਼ਾ ਲਗਾ ਸਕਦੇ ਹਾਂ। ਪਰ ਇੰਝ ਇਕੱਲੇ ਇਕੱਲੇ ਅੰਸ਼ ਦੇ ਮੂਲ ਸੋਮੇ ਦਾ ਪਤਾ ਲਾਉਣਾ ਅਤੇ ਉਸ ਦਾ ਇਤਿਹਾਸ ਉਲੀਕਣਾ ਆਪਣੇ ਆਪ ਦੇ ਵਿੱਚ ਇੱਕ ਅਸੰਭਵ ਜਿਹਾ ਕੰਮ ਲੱਗਦਾ। ਸੋ ਅਸੀਂ ਅੱਜ ਸੱਭਿਆਚਾਰ ਦੇ ਮੂਲ ਸੋਮਿਆਂ ਬਾਰੇ ਗੱਲਬਾਤ ਕਰਾਂਗੇ। ਆਮ ਕਰਕੇ ਇਸ ਸਮੱਸਿਆ ਦਾ ਹੱਲ ਇਤਿਹਾਸਿਕ ਉਲੇਖ ਰਾਹੀਂ ਕੀਤਾ ਜਾ ਸਕਦਾ ਹੈ ਕਿ ਸੰਬੰਧਿਤ ਸੱਭਿਆਚਾਰ ਦੇ ਇਤਿਹਾਸ ਦੇ ਦੌਰਾਨ ਇਸ ਵਿੱਚ ਸੱਭਿਆਚਾਰ ਜਿਹੜਾ ਹੈਗਾ ਉਹਦੇ ਨਾਲ ਇਹ ਸੰਪਰਕ ਵਿੱਚ ਆਇਆ ਹੁੰਦਾ। ਕਈ ਵਾਰ ਕਿਸੇ ਸੱਭਿਆਚਾਰ ਦੇ ਸੰਪਰਕ ਵਿੱਚ ਅਸੀਂ ਆਉਂਦੇ ਹਾਂ ਅਤੇ ਉਸਨੂੰ ਅਸੀਂ ਬਹੁਤ ਹੱਦ ਤੱਕ ਅਡੋਪਟ ਕਰਦੇ ਜਾਂਦੇ ਹਾਂ, ਉਹਦਾ ਪ੍ਰਭਾਵ ਕਬੂਲਦੇ ਜਾਂਦੇ ਹਾਂ। ਸੋ ਬਹੁਤ ਸਾਰੇ ਇੱਦਾਂ ਦੇ ਸੋਮੇ ਸਾਨੂੰ ਮਿਲ ਜਾਂਦੇ ਆ ਜਿੱਦਾਂ ਤੋਂ ਸਾਨੂੰ ਸੱਭਿਆਚਾਰ ਦੇ ਬਾਰੇ ਸੂਖਮ ਪੱਧਰ ਦੇ ਉੱਤੇ ਜਿਹੜੀ ਜਾਣਕਾਰੀ ਹੈ ਉਹ ਮਿਲਦੀ ਆ। ਸੱਭਿਆਚਾਰ ਸਾਰਿਆਂ ਦੀ ਸਾਰਿਆਂ ਨੂੰ ਦੇਣ ਹੈ, ਮਤਲਬ ਪਾਣੀ ਦੇ ਅਣੂਆਂ ਵਾਂਗ ਇਸ ਦੀਆਂ ਇਕਾਈਆਂ ਇੱਕ ਦੂਜੇ ਵਿੱਚ ਜੁੜੀਆਂ ਰਹਿੰਦੀਆਂ ਆ ਅਤੇ ਸਮੁੱਚੇ ਵਹਿਣ ਦਾ ਰੂਪ ਦਿੰਦੀਆਂ। ਜਿਹੜੀਆਂ ਲਹਿਰਾਂ ਇੱਕ ਵੇਲੇ ਉਪਜਦੀਆਂ ਸਮਝੀਆਂ ਜਾਂਦੀਆਂ, ਉਸ ਦੇ ਪਾਣੀਆਂ ਵਿੱਚ ਗੁੰਮ ਹੁੰਦੀਆਂ ਜਾਂਦੀਆਂ ਅਤੇ ਫਿਰ ਪਛਾਣੀਆਂ ਵੀ ਨਹੀਂ ਜਾਂਦੀਆਂ। ਸੋ ਸਥਾਨਕ ਸੱਭਿਆਚਾਰ ਦੀਆਂ ਆਪਣੀਆਂ ਆਪਣੀਆਂ ਵਿਸ਼ੇਸ਼ਤਾਵਾਂ ਹੁੰਦੀਆਂ, ਇਹ ਆਪਣੇ ਆਪ ਦੇ ਵਿੱਚ ਵੜਦੇ ਆ ਰਹੇ ਆ, ਓਪਰੇ ਸੱਭਿਆਚਾਰ ਦੇ ਪ੍ਰਭਾਵ ਦੇ ਖਿਲਾਫ ਤਿੱਖਾ ਪ੍ਰਤੀਕਰਮ ਵੀ ਦਿੰਦੇ ਆ, ਪਰ ਜਲਦੀ ਹੀ ਇਹ ਉਹਨਾਂ ਨਾਲ ਇੱਕਮਿਕ ਵੀ ਹੋ ਜਾਂਦੇ ਆ। ਇਹ ਜੋ ਕੁਝ ਪ੍ਰਾਪਤ ਕਰਦੇ ਆ ਉਸ ਨੂੰ ਆਪਣੀ ਪ੍ਰਤਿਭਾ ਅਨੁਸਾਰ ਇਹ ਢਾਲ ਕੇ ਉਹਦਾ ਅਨਿੱਖੜਵਾਂ ਅੰਗ ਬਣਾ ਲੈਂਦਾ ਆ, ਉਹ ਅੰਸ਼ ਇਹਦੇ ਆਪਣੇ ਹੀ ਬਣਦੇ ਜਾਂਦੇ ਆ। ਸੋ ਹਰ ਇਕਾਈ ਦੀ ਆਪਣੀ ਇੱਕ ਵਿਲੱਖਣਤਾ ਹੈ। ਇਸ ਅਮਲ ਵਿੱਚ ਇੱਕ ਇਕਾਈ ਦੂਜੀ ਇਕਾਈ ਤੋਂ ਤੱਕ ਚੱਲਦੀ ਰਹਿੰਦੀ ਹੈ। ਇੱਕ ਇਕਾਈ ਦਾ ਇੱਕ ਜਿਹੜਾ ਇਹ ਅਮਲ ਹੈ ਨਾ, ਇਹ ਕੰਟੀਨਿਊ ਨਿਰੰਤਰ ਚੱਲਦਾ ਰਹਿੰਦਾ ਰਹਿੰਦਾ ਇੱਕ ਵਹਿਣ ਦੀ ਤਰ੍ਹਾਂ। ਇਸ ਨਾਲ ਮਗਰੋਂ ਆਉਣ ਵਾਲੀ ਇਕਾਈ ਪਹਿਲੀ ਇਕਾਈ ਨਾਲੋਂ ਹਮੇਸ਼ਾ ਹੀ ਵਧੇਰੇ ਅਮੀਰ ਹੁੰਦੀ ਹੈ, ਕਿਉਂਕਿ ਉਹਦੇ ਵਿੱਚ ਬਹੁਤ ਸਾਰੇ ਅੰਸ਼ਾਂ ਦੀ ਭਰਮਾਰ ਸਾਨੂੰ ਮਿਲਦੀ ਹੈ।
ਇੱਥੇ ਇਹ ਗੱਲ ਵੀ ਸਪਸ਼ਟ ਹੋਣੀ ਚਾਹੀਦੀ ਹੈ ਕਿ ਸੱਭਿਆਚਾਰ ਦੀ ਵਿਲੱਖਣਤਾ ਉਹਦੇ ਸਿਸਟਮ ਕਰਕੇ ਹੁੰਦੀ ਹੈ, ਉਹਦੇ ਅੰਸ਼ਾਂ ਕਰਕੇ ਨਹੀਂ ਹੁੰਦੀ। ਉਸ ਸਿਸਟਮ ਦੇ ਅਨੁਕੂਲ ਹੀ ਇਹ ਅੰਸ਼ ਮਿਲ ਕੇ ਇੱਕ ਪੈਟਰਨ ਬਣਾਉਂਦੇ ਆ, ਇੱਕ ਸਿਸਟਮ ਵਿੱਚ ਬੱਝਦੇ ਹੋਏ ਆਪਣੇ ਆਪ ਦੇ ਵਿੱਚ ਵਿਲੱਖਣਤਾ ਨੂੰ ਧਾਰਨ ਕਰਦੇ ਆ। ਸੱਭਿਆਚਾਰ ਦੀ ਨਿਰੰਤਰਤਾ ਅਤੇ ਇਸ ਦੀ ਨਿਰੰਤਰਤਾ ਭੰਗ ਹੋਣ ਦੇ ਪੜਾਵਾਂ ਨੂੰ, ਜਿਨ੍ਹਾਂ ਵਿੱਚ ਕਿਸੇ ਸੱਭਿਆਚਾਰ ਨੂੰ ਇੱਕ ਇਕਾਈ ਵਜੋਂ ਗ੍ਰਹਿਣ ਕੀਤਾ ਜਾਂਦਾ ਹੈ, ਇਸੇ ਸਿਸਟਮ ਤੋਂ ਹੀ ਪਛਾਣਿਆ ਜਾਂਦਾ ਹੈ। ਸੋ ਪੰਜਾਬੀ ਸੱਭਿਆਚਾਰ ਦੇ ਜਦੋਂ ਮੂਲ ਸੋਮਿਆਂ ਬਾਰੇ ਅਸੀਂ ਗੱਲਬਾਤ ਕਰਦੇ ਹਾਂ ਤਾਂ ਇਹਦੇ ਵਿੱਚ ਬਹੁਤ ਕੁਛ ਆ ਜਾਂਦਾ, ਜਿਹੜਾ ਇਸ ਨੂੰ ਘੜਦਾ, ਬਣਾਉਂਦਾ, ਸੰਭਾਲਦਾ, ਅੱਗੇ ਵਧਾਉਂਦਾ, ਜਿਹਨੇ ਜਿਹਨੇ ਵੀ ਹਿੱਸਾ ਪਾਇਆ ਉਹਨੂੰ ਅਸੀਂ ਇਸ ਦੇ ਨਾਲ ਜੋੜਦੇ ਹਾਂ। ਇਸ ਵਿੱਚ ਦੇਖਣਾ ਇਹ ਹੋਵੇਗਾ ਕਿ ਪੰਜਾਬੀ ਸੱਭਿਆਚਾਰ ਨੇ ਆਪਣੇ ਇਤਿਹਾਸ ਦੇ ਦੌਰਾਨ ਅਤੇ ਉਹਨਾਂ ਸੱਭਿਆਚਾਰਾਂ ਦੇ ਇਤਿਹਾਸ ਦੇ ਦੌਰਾਨ ਇਹਨਾਂ ਦਾ ਇਹ ਵਾਰਿਸ ਹੈ ਕਿਹੜੇ ਕਿਹੜੇ ਅੰਸ਼ ਕਿਸ ਕਿਸ ਸੋਮੇ ਤੋਂ ਲਏ। ਇਹਨਾਂ ਨੂੰ ਸੋਮਿਆਂ ਨੂੰ ਅਸੀਂ ਤਿੰਨ ਵਰਗਾਂ ਦੇ ਵਿੱਚ ਵੰਡਦੇ ਹਾਂ: ਸਥਾਨਕ ਸੋਮੇ, ਭਾਰਤੀ ਸੋਮੇ ਅਤੇ ਵਿਦੇਸ਼ੀ ਸੋਮੇ। ਸਥਾਨਕ ਸੋਮਿਆਂ ਦੀ ਗੱਲ ਕਰਦੇ ਹਾਂ ਕਿ ਕਿਸੇ ਵੀ ਸੱਭਿਆਚਾਰ ਦਾ ਇੱਕ ਬੁਨਿਆਦੀ ਸੋਮਾ ਉਸ ਦੀ ਆਪਣੀ ਹੋਂਦ ਹੁੰਦੀ, ਜਿ ਜਿਹਦੇ ਵਿੱਚ ਜਿਉਂਦਾ ਜਾਗਦਾ ਇੱਕ ਸੱਭਿਆਚਾਰ ਆਪਣੇ ਅੰਸ਼ਾਂ ਨੂੰ ਨਵਿਆਉਂਦਾ ਵੀ ਆ, ਆਪਣੇ ਅੰਸ਼ਾਂ ਤੋਂ ਕੁਛ ਸਿਰਜਦਾ ਵੀ ਆ, ਕੁਛ ਕੱਢਦਾ ਵੀ ਜਾਂਦਾ, ਕੁਛ ਅਪਣਾਉਂਦਾ ਵੀ ਜਾਂਦਾ। ਸੋ ਸਾਹਿਤ ਵਿੱਚ ਹਰ ਅੰਸ਼ ਜਿਹੜਾ ਆ ਉਹ ਇੱਕ ਵਿਲੱਖਣ ਭੂਮਿਕਾ ਨੂੰ ਨਿਭਾਉਂਦਾ। ਅਸੀਂ ਪਹਿਲਾਂ ਦੱਸ ਆਏ ਕਿ ਪਦਾਰਥਕ ਸੱਭਿਆਚਾਰ ਵਿੱਚ ਕਾਢਾਂ ਦੇ ਪਿੱਛੇ ਉਸ ਸੱਭਿਆਚਾਰ ਦਾ ਆਪਣਾ ਸੰਚਿਤ ਗਿਆਨ ਕੰਮ ਕਰਦਾ। ਹਰ ਨਵੇਂ ਸੱਭਿਆਚਾਰ ਅੰਸ਼ ਨੂੰ ਪ੍ਰਗਟ ਕਰਨ ਲਈ ਭਾਸ਼ਾ ਵੀ ਸਾਰੇ ਹੀ ਸ਼ਬਦ ਬਾਹਰੋਂ ਲੈਂਦੀ। ਸੋ ਸਗੋਂ ਬਹੁਤ ਸਾਰਾ ਸ਼ਬਦ ਭੰਡਾਰ ਹੈ ਜਿਹੜਾ, ਉਹਦੇ ਵਿੱਚ ਇੱਕ ਇਕੱਤਰੀਕਰਨ, ਇੱਕ ਵਾਧਾ, ਇੱਕ ਨਵੇਂ ਅਰਥ ਜਿਹੜੇ ਆ ਉਹ ਉਹਦੇ ਵਿੱਚ ਸੰਮਿਲਿਤ ਹੁੰਦੇ ਜਾਂਦੇ ਆ। ਗੁਰਬਖਸ਼ ਸਿੰਘ ਪ੍ਰੀਤਲੜੀ ਨੇ ਬਹੁਤ ਸਾਰੇ ਨਵੇਂ ਵਿਚਾਰ ਅਤੇ ਸੱਭਿਆਚਾਰਕ ਅੰਸ਼ ਪੰਜਾਬੀ ਦੇ ਵਿੱਚ ਲਿਆਂਦੇ। ਉਹਨਾਂ ਨੂੰ ਪ੍ਰਗਟ ਕਰਨ ਲਈ ਉਹਨਾਂ ਨੇ ਆਪਣੀ ਹੀ ਭਾਸ਼ਾ ਦੇ ਸ਼ਬਦ ਭੰਡਾਰ ਨੂੰ ਮਾਂਜਿਆ, ਸੰਵਾਰਿਆ ਅਤੇ ਵਰਤਿਆ। ਸੋ ਜਿਹੜਾ ਸੱਭਿਆਚਾਰ ਆ ਉਹ ਕਿਸੇ ਭੂਗੋਲਿਕ ਚੌਕਟੇ ਦੇ ਨਾਲ ਵੀ ਬਹੁਤ ਹੱਦ ਤੱਕ ਪ੍ਰਭਾਵਿਤ ਹੁੰਦਾ। ਪੰਜਾਬ ਦੇ ਪਦਾਰਥਕ ਸੱਭਿਆਚਾਰ ਦੀ ਪ੍ਰਗਤੀ ਇਸ ਦੀ ਪ੍ਰਗਤੀ ਦੀ ਪ੍ਰਕਿਰਤੀ ਅਤੇ ਪਛੜੇਵੇਂ ਦੇ ਪਿੱਛੇ ਦੇ ਭੂਗੋਲਿਕ ਤੱਤ ਜਿਹੜੇ ਆ ਉਹ ਕੰਮ ਕਰਦੇ ਆ। ਬਹੁਤ ਹੱਦ ਤੱਕ ਇਹ ਚੀਜ਼ਾਂ ਕਾਇਮ ਰਹਿੰਦੀਆਂ। ਉਦਾਹਰਨ ਵਜੋਂ ਸਰਹੱਦੀ ਸੂਬਾ ਹੋਣ ਕਰਕੇ ਇਸ ਦੀ ਭੂਗੋਲਿਕਤਾ ਨੇ ਇਸ ਨੂੰ ਬਹੁਤ ਹੱਦ ਤੱਕ ਪ੍ਰਭਾਵਿਤ ਕੀਤਾ। ਹਰਾ ਇਨਕਲਾਬ ਆਇਆ, ਨਵੀਆਂ ਨਵੀਆਂ ਫਸਲਾਂ ਆਈਆਂ, ਨਵੇਂ ਬੀਜ ਆਏ, ਇਹ ਸਾਰਾ ਕੁਛ ਜਿਹੜਾ ਵਾਪਰਿਆ ਉਹ ਬੋਧਾਤਮਕ ਅੰਸ਼ ਦੇ ਨਾਲ ਜੁੜੀ ਪ੍ਰਕਿਰਿਆ ਦਾ ਹੀ ਇੱਕ ਸਿੱਟਾ ਸੀ। ਸੋ ਲੋਕਯਾਨ ਉੱਤੇ ਪ੍ਰਭਾਵ ਭਾਗ ਵਿੱਚ ਇਸ ਭਾਗ ਵਿੱਚ ਪੇਸ਼ ਕੀਤੇ ਵਿਚਾਰਾਂ ਦੀ ਚੰਗੀ ਉਦਾਹਰਨ ਦਾ ਕੰਮ ਦੇ ਸਕਦਾ ਹੈ। ਜਿੰਨਾ ਵੀ ਲੋਕਯਾਨ ਹੈ, ਸੱਭਿਆਚਾਰ ਹੈ, ਉਹ ਸਾਡੇ ਸੱਭਿਆਚਾਰ ਦੇ ਮੂਲ ਸੋਮਿਆਂ ਦੇ ਵਿੱਚੋਂ ਇੱਕ ਅਹਿਮ ਪੱਖ ਜਿਹੜਾ ਬਣ ਕੇ ਸਾਹਮਣੇ ਆਉਂਦਾ। ਹਰ ਸੱਭਿਆਚਾਰ ਦੇ ਲਈ ਲੋਕਯਾਨ ਜਿਹੜਾ ਆ ਉਹ ਇੱਕ ਸਾਂਝੀ ਹੋਈ ਸਿਆਣਪ ਦਾ ਇੱਕ ਸੋਮਾ ਕਹਿ ਸਕਦੇ ਹਾਂ, ਇੱਕ ਖਜ਼ਾਨਾ ਕਹਿ ਸਕਦੇ ਹਾਂ ਆਪਾਂ। ਜਿਹੜੀ ਪੰਜਾਬੀਆਂ ਨੂੰ ਕਦਰ ਪ੍ਰਣਾਲੀ ਮਿਲੀ ਹੈ, ਜਿਹੜਾ ਉੱਚਾ ਆਚਰਣ ਮਿਲਿਆ, ਜ਼ਮੀਰ ਮਿਲਿਆ, ਅਣਖਾਂ ਮਿਲੀਆਂ, ਉਹ ਜਿਹੜੀਆਂ ਚੀਜ਼ਾਂ ਆ ਉਹਨਾਂ ਦਾ ਸਾਨੂੰ ਸਾਡੇ ਲੋਕਯਾਨ ਤੋਂ, ਲੋਕਧਾਰਾ ਤੋਂ ਪਤਾ ਚੱਲ ਲੱਗਦਾ ਹੈ। ਪੁਰਾਣਿਕ ਕਥਾਵਾਂ, ਲੋਕ ਗਥਾਵਾਂ, ਵਾਰਾਂ, ਇਹ ਸਾਡੀਆਂ ਕਦਰਾਂ ਕੀਮਤਾਂ ਨੂੰ ਪੇਸ਼ ਕਰਦੀਆਂ ਆ, ਜਿਉਂਦੀਆਂ ਰੱਖਦੀਆਂ ਆ। ਅਖਾਣ, ਮੁਹਾਵਰੇ ਸਾਡੀਆਂ ਲੋਕ ਸਿਆਣਪਾਂ ਦਾ ਇੱਕ ਬਹੁਤ ਖੂਬਸੂਰਤ ਖਜ਼ਾਨਾ ਨੇ। ਸੋ ਲੋਕਧਾਰਾ ਕੋਈ ਸਥਿਰ ਵਰਤਾਰਾ ਨਹੀਂ ਹੈ, ਇਹ ਨਿਰੰਤਰ ਵਹਿੰਦਾ ਹੋਇਆ ਵਰਤਾਰਾ ਹੈ ਔਰ ਬਹੁਤ ਹੱਦ ਤੱਕ ਸਾਡੇ ਸੱਭਿਆਚਾਰ ਦਾ ਬਹੁਤ ਖੂਬਸੂਰਤ ਸੋਮਾ ਅਸੀਂ ਇਹਨੂੰ ਕਹਿ ਸਕਦੇ ਹਾਂ। ਭਾਰਤੀ ਸੋਮਿਆਂ ਦੇ ਵਿੱਚ ਅਸੀਂ ਉਹ ਸਾਰੇ ਸੋਮੇ ਲਵਾਂਗੇ ਜਿਨ੍ਹਾਂ ਦੇ ਵਿੱਚ ਬਹੁਤ ਸਾਰੀਆਂ ਲਹਿਰਾਂ, ਉਪਨਿਸ਼ਦ, ਗ੍ਰੰਥ, ਲਿਖਤੀ ਸਾਹਿਤ ਜਿਹੜਾ ਉਹ ਸਾਰਾ ਆ ਜਾਂਦਾ। ਉਦਾਹਰਨ ਵਜੋਂ ਸਾਰੇ ਵੇਦ, ਉਪਗ੍ਰੰਥ, ਉਪਨਿਸ਼ਦ, ਪੁਰਾਣ, ਮਹਾਂਕਾਵਿ ਇਹ ਸਭ ਪੰਜਾਬ ਦੀ ਧਰਤੀ ਦੇ ਉੱਤੇ ਹੀ ਰਚੇ ਗਏ ਮੰਨੇ ਜਾਂਦੇ ਆ। ਸੋ ਇਹ ਸਾਡੇ ਸੱਭਿਆਚਾਰ ਦਾ ਇੱਕ ਬਹੁਤ ਖੂਬਸੂਰਤ ਸੋਮਾ ਬਣਦੇ ਆ। ਮੱਧਕਾਲੀਨ ਸਾਹਿਤ, ਧਾਰਮਿਕ ਲਹਿਰਾਂ ਬਹੁਤ ਸਾਰੀਆਂ, ਜਿੱਦਾਂ ਬ੍ਰਹਮੋ ਸਮਾਜ, ਆਰੀਆ ਸਮਾਜ ਲਹਿਰਾਂ, ਇਹ ਜਿਹੜੀਆਂ ਸਾਰੀਆਂ ਲਹਿਰਾਂ ਸੀ, ਜਿਹੜੀਆਂ ਕਥਾਵਾਂ ਸੀ, ਜਿਹੜੀਆਂ ਲੋਕ ਕਥਾਵਾਂ ਭਾਰਤੀ ਪੱਧਰ ਦੇ ਉੱਤੇ ਸਾਨੂੰ ਮਿਲਦੀਆਂ, ਉਹਨਾਂ ਦੇ ਵਿੱਚੋਂ ਸਾਨੂੰ ਪੰਜਾਬੀ ਸਮਾਜ ਸੱਭਿਆਚਾਰ ਦੀ ਇੱਕ ਖੂਬਸੂਰਤ ਝਲਕ ਸਾਨੂੰ ਦੇਖਣ ਨੂੰ ਮਿਲਦੀ ਹੈ। ਜਿਵੇਂ ਪੰਜਾਬ ਲਈ ਜਿਹੜਾ ਪ੍ਰਭਾਵ ਆ ਉਹ ਬਹੁਤ ਸਾਰੀਆਂ ਲਹਿਰਾਂ ਨੇ ਪੰਜਾਬ ਨੂੰ ਪ੍ਰਭਾਵਿਤ ਕੀਤਾ। ਕਬੀਰ ਜੀ ਨੇ, ਗੁਰੂ ਗੋਬਿੰਦ ਸਿੰਘ ਜੀ ਦੀ ਬੰਗਾਲੀ, ਤਾਮਿਲ ਲੇਖਕਾਂ ਦੇ ਨਾਲ ਪ੍ਰੇਰਨਾ ਸਰੋਤ ਬਣਦੀ ਹੈ ਜਿਹੜੀ ਉਹਨਾਂ ਦੀ ਬਾਣੀ ਆ। ਸੋ ਇਹ ਸਾਰਾ ਕੁਛ ਪੰਜਾਬੀ ਸੱਭਿਆਚਾਰ ਦਾ ਇੱਕ ਖੂਬਸੂਰਤ ਅੰਗ ਬਣਦਾ। ਵਿਦੇਸ਼ੀ ਸੋਮਿਆਂ ਦੇ ਵਿੱਚ ਬਹੁਤ ਸਾਰੇ ਇੱਦਾਂ ਦੇ ਮਾਨਵ ਵਿਗਿਆਨੀ ਸੀ ਜਿਨ੍ਹਾਂ ਨੇ ਇੱਥੋਂ ਦੇ ਕਲਚਰ ਨੂੰ, ਇੱਥੋਂ ਦੇ ਸੱਭਿਆਚਾਰ ਨੂੰ ਜਾਣਨ ਦੇ ਲਈ ਬਹੁਤ ਸਾਰੀ ਖੋਜ ਕੀਤੀ। ਸ਼ੁੱਧ ਸੱਭਿਆਚਾਰ ਨਾਂ ਦੀ ਸੰਸਾਰ ਵਿੱਚ ਕਹਿੰਦੇ ਕੋਈ ਚੀਜ਼ ਨਹੀਂ ਹੁੰਦੀ। ਹਮੇਸ਼ਾ ਸੱਭਿਆਚਾਰ ਜਿਹੜਾ ਆ ਉਹ ਦੂਜਿਆਂ ਤੋਂ ਆਪਣਾ ਪ੍ਰਭਾਵ ਗ੍ਰਹਿਣ ਕਰਦਾ ਆ, ਉਹ ਕਈ ਤਰੀਕਿਆਂ ਦੇ ਨਾਲ ਕਰ ਸਕਦਾ ਹੈ। ਜੇ ਅਸੀਂ ਇੱਕ ਉਦਾਹਰਨ ਹੀ ਲਈਏ ਤਾਂ ਅੰਗਰੇਜ਼ ਭਾਰਤ ਵਿੱਚ ਲੰਬਾ ਸਮਾਂ ਰਹੇ ਆ, ਸੋ ਸੱਭਿਆਚਾਰੀਕਰਨ ਜਿਹੜਾ ਆ ਲੰਬਾ ਸਮਾਂ ਇੱਥੇ ਰਹਿਣ ਕਰਕੇ ਸਾਡੇ ਲੋਕਾਂ ਦਾ ਸੱਭਿਆਚਾਰੀਕਰਨ ਹੋ ਗਿਆ। ਸੋ ਇਹ ਜਿਹੜੇ ਲੋਕ ਸੀਗੇ, ਇਹ ਇਹਨਾਂ ਨੂੰ ਪੰਜਾਬੀ ਸਾਹਿਤ ਦੇ ਵਿੱਚ ਜਾਂ ਫਿਰ ਜਿਹੜਾ ਭਾਰਤੀ ਸਾਹਿਤ ਸੀਗਾ ਉਹਦੇ ਵਿੱਚ ਸਾਨੂੰ ਇਹ ਚੀਜ਼ਾਂ ਜਿਹੜੀਆਂ ਉਹ ਵੇਖਣ ਨੂੰ ਮਿਲਦੀਆਂ ਆ ਕਿ ਇਹ ਜਿਹੜੀਆਂ ਲਹਿਰਾਂ ਸੀ, ਇਹ ਜਿਹੜੇ ਅਸ਼ਟਾਧਿਆਇ ਸੀ ਜਾਂ ਇਹ ਸਾਰੀਆਂ ਚੀਜ਼ਾਂ ਸੀ, ਇਹਨਾਂ ਦੇ ਵਿੱਚ ਸੱਭਿਆਚਾਰ ਜਿਹੜਾ ਆ ਉਹ ਉਹਦੀ ਝਲਕ ਸਾਨੂੰ ਕਿਵੇਂ ਮਿਲਦੀ ਹੈ। ਬਾਕੀ ਇਹ ਤਿੰਨ ਸੋਮੇ ਕੇਂਦਰ ਵਿੱਚ ਰਹਿੰਦੇ ਆ। ਜਦੋਂ ਅਸੀਂ ਸੱਭਿਆਚਾਰ ਦੇ ਮੂਲ ਸੋਮਿਆਂ ਦੀ ਗੱਲ ਕਰਦੇ ਹਾਂ, ਸਾਡੀ ਸੋਹਣੀ ਸੱਭਿਆਚਾਰੀਕਰਨ ਜਾਂ ਸਾਡੀ ਸੋਹਣੀ ਰਹਿਣੀ ਬਹਿਣੀ ਜਿਹੜੀ ਆ ਉਹ ਸਾਡੇ ਸੱਭਿਆਚਾਰ ਦੇ ਵਿੱਚੋਂ ਝਲਕਦੀ ਆ। ਬਹੁਤ ਸਾਰੇ ਸ਼ਬਦ, ਬਹੁਤ ਸਾਰੀਆਂ ਆਦਤਾਂ ਅਸੀਂ ਦੂਜੇ ਸੱਭਿਆਚਾਰਾਂ ਤੋਂ ਲਈਆਂ। ਜੇਕਰ ਇੱਥੇ ਮੁਗਲ ਆਏ ਤਾਂ ਅਸੀਂ ਉਹਨਾਂ ਦਾ ਪ੍ਰਭਾਵ ਗ੍ਰਹਿਣ ਕੀਤਾ, ਜੇਕਰ ਇੱਥੇ ਬ੍ਰਿਟਿਸ਼ ਜਾਂ ਅੰਗਰੇਜ਼ ਆਏ ਉਹਨਾਂ ਦਾ ਪ੍ਰਭਾਵ ਵੀ ਅਸੀਂ ਗ੍ਰਹਿਣ ਕੀਤਾ। ਅਤੇ ਵੱਖਰੇ ਵੱਖਰੇ ਗ੍ਰੰਥ, ਵੱਖਰੇ ਵੱਖਰੇ ਸੱਭਿਆਚਾਰ ਸਾਡੇ ਪੰਜਾਬੀ ਸੱਭਿਆਚਾਰ ਨੂੰ ਜਾਣਨ ਦੇ ਲਈ ਮੂਲ ਸੋਮਾ ਹੋ ਨਿਬੜਦੇ ਆ। ਸ਼ੁਕਰੀਆ ਜੀ, ਧੰਨਵਾਦ।